जिंदर सिंह सिरसा जी जरा ध्यान ਨਾਲ ਸੁਣ ਲਓ ਮੈਂ ਬਰਦੇਸ਼ ਸਿੰਘ सिरसा ਰੇਲਵੇ ਸਟੇਸ਼ਨ ਫਾਰ ਪੁਲੀ ਤੇ ਮੈਟਰੋ ਸਿਖ ਆ ਮੈਂ ਟਿਕਟਾਂ ਲਈਆਂ ਨੇ ਦੋ ਬਗਲਾ ਸਾਹ ਕੋਰਦੋਰਾ ਸਾਤ ਪਹੁੰਚਣ ਦੀ ਭਾਈ ਹਮ ਲੋਕ ਜਾਓ ਔਰ ਮੈਨੂੰ ਇੱਥੇ ਜਿਹੜਾ ਉਹ ਰੋਕ ਲਿਆ ਕਿਉਂਕਿ ਮੇਰੇ ਕੋਲੇ ਤਿੰਨ ਪੁੱਤੀ ਕਿਰਪਾਨ ਉਹਨ ਮੈਨੂੰ ਇੱਥੇ ਰੋਕ ਲਿਆ ਕਿ ਤੂੰ ਨਹੀਂ ਜਾ ਸਕਦਾ ਮੈਂ ਕਿਹਾ ਟਿਕਟਾਂ ਦੇ ਪੈਸੇ ਕਹਿੰਦੇ ਕੋਈ ਨਹੀਂ ਮਿਲਣਗੇ ਮੈਂ ਕਿਹਾ ਨਾਂ ਦੋ ਮੈਨੂੰ ਤਾਂ ਬਾਹਰ ਕਰ ਦਿਓ ਉਹਨ ਮੈਨੂੰ ਅੰਦਰ ਤੇ ਮੇਰਾ ਡਰਾਮਾ ਬਾਹਰ ਮਨਜਿੰਦਰ ਸੰਸਾ ਜੀ ਤੁਸੀਂ ਕੌਮ ਦੀ ਗੱਲ ਕਰਦੇ ਹੋ ਇਹ ਕੌਮ ਮੈਂ ਕਹਿੰਦਾ ਗੁਲਾਮ ਗੁਲਾਮਾਂ ਦੇ ਗੁਲਾਮ ਆ ਇਹ ਉਹਨਾਂ ਦੇ ਗੁਲਾਮ ਆ ਜਿਹੜੇ ਹਜ਼ਾਰਾਂ ਫਰਕ ਬਹੁਤ ਗੁਲਾਮ ਨੇ ਪਜਾਦ ਕਰਾਇਆ ਸਿੱਖ ਕੌਮ ਨੇ ਤੇ ਅੱਜ ਸਿੱਖ ਭਾਰਤ ਵਿੱਚ ਗੁਲਾਮ ਕੀ ਇਹਦਾ ਜਵਾਬ ਮਨਜਿੰਦਰ ਸਿੰਘ ਸਰਸਾ ਜੀ ਤੁਸੀਂ ਦੇ ਸਕਦੇ ਹੋ ਮੈਂ ਤੁਹਾਡੇ ਤੋਂ ਜਵਾਬ ਮੰਗਦਾ ਅਕਾਲ ਸਰਸਤੇ ਜੰਮ ਦਾ ਤੋਂ ਜਵਾਬ ਮੰਗਦਾ ਪ੍ਰਧਾਨ ਦਿੱਲੀ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਜਵਾਬ ਮੰਗਦਾ ਤੁਸੀਂ ਤੇ ਤਾਂ ਵੜਾਓ ਆ ਲਾਈਵ ਚੱਲ ਰਿਹਾ ਹੈ ਇਹ ਕੁਛ ਉਹਨੇ ਵੀਡੀਓ ਬਣਾ ਰਹੇ ਮੇਰੀ ਓ ਭਾਈ 满脚开。